ਸਾਡੇ ਮਾਨਯੋਗ ਐਸਐਸਪੀ ਡਾਕਟਰ ਪਰਕਿਆ ਜਨਜੀ ਆਈਪੀਐਸ ਜੀ ਜੀ ਰਹਿਨਮਾਈਟ ਫਰੀਕੋਟ ਪੀਸੋ ਨੂੰ ਲਗਾਤਾਰ ਮਾਰੇ ਅਨਸਰਾਂ ਖਰਾਬ ਕਾਰਵਾਈ ਕੀਤੀ ਜਾ ਰਹੀ ਹੈ ਤੇ ਫਰੀਕੋਟ ਜ਼ਿਲ੍ਹੇ ਵਿੱਚ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ ਜਦੋਂ ਏਐਸ ਅਕਸ਼ੰਦਰ ਸਿੰਘ ਨਾਕਾਬੰਦੀ ਤੇ ਮੌਜੂਦ ਸੀ ਤਾਂ ਇੱਕ ਇਤਲਾਹ ਉਹਨਾਂ ਨੂੰ ਮਿਲਦੀ ਹੈ ਕਿ ਜਾਂਜੋੜ ਵਿਖੇ ਤਿੰਨ ਜਣੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਇਲ ਜਿਹੜਾ ਸੰਜੇਨਗਰ ਦਾ ਮਾਈਕਲ ਗੁਰੂ ਨਾਨਕ ਦੇਵ ਨਗਰ ਫਰੀਕੋਟ ਦਾ ਅਤੇ ਸੂਰਚ ਵਾਸੀ ਜੋਤਾਂ ਮਕਲੋਨੀ ਫਰੀਕੋਟ ਦਾ ਇਹ ਤਿੰਨੇ ਜਾਨੀ ਕਿਸੇ ਵਾਅਦਾਤ ਨੂੰ ਅੰਜਾਮ ਦੇਣ ਲਈ ਬੈਠੇ ਹੋਏ ਨੇ ਕਿਸੇ ਦੀ ਲੁੱਟਖੋ ਕਰਨ ਲਈ ਤਿਆਰੀ ਕਰ ਰਹੇ ਨੇ ਤਾਂ ਸਾਡੇ ਏਸ ਸਮੁੰਦਰ ਸਿੰਘ ਨੇ ਮੌਕੇ ਦੇ ਪੁਲਸ ਪਾਰਟੀ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਇੱਕ ਤੇਜ਼ ਤਲਵਾਰ ਇੱਕ ਪਾਨ ਅਤੇ ਇੱਕ ਨਲਕੇ ਦੀ ਦਸਤੀ ਬੰਦ ਕੀਤੀ ਜਿਨ੍ਹਾਂ ਤੇ ਅਸੀਂ ਸੀਟੀਫਰੀ ਕੋਰਟ ਰਹਿ ਮਕਦਮਾ ਨੰਬਰ 481 ਅੰਡਰ ਸੈਕਸ਼ਨ 111/2 ਪੀ ਨਸ ਤੇ ਦਰਜ ਕੀਤਾ ਹੈ ਤੇ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਸਾਇਲ ਤੇ ਵੀ ਇੱਕ ਮਕਦਮਾ ਪਹਿਲਾਂ ਦਰਜ ਇਹ ਵੀ ਬੇਲ ਆਊਟ ਹੈ ਤੇ ਮਾਈਕਲ ਜਿਹੜਾ ਮਸੀਹ ਫਰੀ ਕੋਰਟ ਦਾ ਇਹ ਵੀ ਬੇਲ ਤੇ ਬਾਹਰ ਆਇਆ ਹੈ ਤੇ ਇਹਨਾਂ ਨੂੰ ਅਸੀਂ ਅੱਜ ਮਾਜੋਕ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਰਿਮਾਨ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਲ੍ਹ ਤੋਂ ਬਾਅਦ ਆ ਕੇ ਇਹਨਾਂ ਨੇ ਹੋਰ ਵੀ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹਨਾਂ ਤੋਂ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ ਹੈ